ਸਾਨੂੰ ਵੀ ਸ਼ਰੇਆਮ ਗਾਲਾਂ ਕੱਢ ਰਿਹਾ ਸਾਨੂੰ ਵੀ ਮੀਡੀਆ ਨੂੰ। ਮੇਰੇ ਹੱਥ ਨਾ ਚੱਕਦੀ ਮੇਰੇ ਤੇ, ਮੈਂ ਤੁਹਾਨੂੰ ਦੱਸਦਾ।
ਲੁਧਿਆਣਾ ਦੇ ਬੱਸ ਸਟੈਂਡ ਦੇ ਬਾਹਰ ਸ਼ਰਾਬੀ ਟ੍ਰੈਫਿਕ ਪੁਲਿਸ ਮੁਲਾਜ਼ਮ ਦੀ ਲੋਕਾਂ ਨਾਲ ਝਗੜਾ ਕਰਦਿਆਂ ਦੀ ਵੀਡੀਓ ਵਾਇਰਲ ਹੋ ਰਹੀ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਬਾਈਕ ਅਤੇ ਹੋਰਨਾਂ ਵਾਹਨਾਂ ਤੇ ਨੰਬਰ ਪਲੇਟ ਲੱਗੇ ਹੋਣ ਦੇ ਬਾਵਜੂਦ ਵੀ ਨੰਬਰ ਪਲੇਟ ਨਾ ਲੱਗੇ ਹੋਣ ਦੀ ਗੱਲ ਕਹਿ ਕੇ ਪੁਲਿਸ ਮੁਲਾਜ਼ਮ ਦੇ ਵੱਲੋਂ ਲੋਕਾਂ ਦੇ ਨਾਲ ਬਹਿਸ ਕੀਤੀ ਜਾ ਰਹੀ ਹੈ। ਇਸ ਦੌਰਾਨ ਉਸਨੇ ਸਿੱਧੂ ਮੂਸੇਵਾਲਾ ਸਟਾਈਲ ਦੇ ਵਿੱਚ ਪੱਟਾਂ ਤੇ ਥਾਪੀ ਵੀ ਮਾਰੀ ਅਤੇ ਕਿਹਾ ਕਿ ਜੱਟ ਕਿਸੇ ਤੋਂ ਡਰਦਾ ਨਹੀਂ। ਇੰਨਾ ਹੀ ਨਹੀਂ, ਬਹਿਸ ਕਰਦੇ ਹੋਏ ਮੁਲਾਜ਼ਮ ਨੇ ਲੋਕਾਂ ਤੇ ਹੱਥ ਚੁੱਕਣ ਦੀ ਵੀ ਕੋਸ਼ਿਸ਼ ਕੀਤੀ। ਜਦੋਂ ਪੱਤਰਕਾਰ ਦੇ ਵੱਲੋਂ ਉਸ ਦੀ ਵੀਡੀਓ ਬਣਾਈ ਗਈ ਤਾਂ ਉਸ ਨੇ ਉਸ ਨੂੰ ਵੀ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੇ ਕਿਹਾ, ਇੰਨਾ ਹੀ ਨਹੀਂ, ਉਸ ਦੇ ਵੱਲੋਂ ਗੰਦੇ ਗੰਦੇ ਇਸ਼ਾਰੇ ਵੀ ਕੀਤੇ ਗਏ। ਪੁਲਿਸ ਮੁਲਾਜ਼ਮ ਦੀ ਇਸ ਤਰ੍ਹਾਂ ਦੀ ਹਰਕਤ ਨੂੰ ਦੇਖ ਕੇ ਲੋਕਾਂ ਨੇ ਉਸ ਦਾ ਕਾਫੀ ਮਜ਼ਾਕ ਵੀ ਉਡਾਇਆ। ਇਸ ਮੁਲਾਜ਼ਮ ਨੇ ਕਰੀਬ ਅੱਧਾ ਘੰਟਾ ਬੱਸ ਸਟੈਂਡ ਨੇੜੇ ਕਾਫੀ ਡਰਾਮਾ ਕੀਤਾ। ਲੋਕਾਂ ਨੇ ਦੱਸਿਆ ਕਿ ਟ੍ਰੈਫਿਕ ਮੁਲਾਜ਼ਮ ਪੈਸੇ ਦੀ ਮੰਗ ਕਰ ਰਿਹਾ ਸੀ।
ਚਲੋ ਚਲੋ, ਕੋਈ ਨਹੀਂ, ਕੋਈ ਨਹੀਂ।
ਲੈ ਫੜ ਲੈ, ਲੈ ਫੜ ਲੈ, ਵੀਡੀਓ ਬਣਾ, ਜੋ ਬਣਾਉਣੀ ਬਣਾ।
ਨਾ।
ਜੱਟ ਹੀ ਬਣਾ ਲੈ।
ਬਾਜੀ ਨਾ।
ਆ ਟੱਕਰ ਦੇ ਅੰਮ੍ਰਿਤਸਰ ਦਾ।
ਉਹ ਨਾ।
ਕਰਦਾ ਨਹੀਂ ਇਹ ਜੱਟ।
ਉਹ ਨਾ ਭਰਾ, ਨਾ ਭਰਾ।
ਰੋਕਦਾ ਹੀ।
ਉਹ ਨਾ ਵੀਰੇ, ਨਾ।
ਪਤਾ ਨਹੀਂ ਕੀ ਕਰਦਾ, ਮਾਰੂਗਾ।
ਸਾਨੂੰ ਵੀ ਸ਼ਰੇਆਮ ਗਾਲਾਂ ਕੱਢ ਰਿਹਾ ਸਾਨੂੰ ਵੀ ਮੀਡੀਆ ਨੂੰ। ਮੇਰੇ ਹੱਥ ਨਾ ਚੱਕਦੀ ਮੇਰੇ ਤੇ, ਮੈਂ ਤੁਹਾਨੂੰ ਦੱਸਦਾ। ਹਾਂ ਹਾਂ, ਹੱਥ ਨਾ ਚੱਕ ਲਈ ਮੇਰੇ ਤੇ, ਮੈਂ ਤੁਹਾਨੂੰ ਦੱਸੀ ਹਾਂ।
ਲੈ ਫੜ ਲੈ, ਵੀਡੀਓ ਬਣਾ ਲਾ।
ਆ ਤੇਰੇ ਸਿੱਧੂ ਮੂਸੇ ਵਾਲਾ।
ਢੋਲਾ।
ਆ ਭੰਗੜਾ ਵੀ ਪਾਉਣਗੇ ਬਾਈ।
ਡਾਟਾ ਟੁੱਟਦਾ ਨਹੀਂ, ਮੈਂ ਕਿਸੇ ਤੋਂ ਕਰ ਗਿਆ। ਮਿਲੀ ਟਾਟਾ ਪ੍ਰੀਸ਼ਾ ਲੜਿਆ। ਖਿੱਚਾ ਖਿੱਚਾ ਜੱਟ ਦੀ ਤਰਦਾ ਨਹੀਂ ਇਹ ਤੇ ਨਵਾਂ ਚੋਦੀਆਂ ਆਂਦਾ ਨਹੀਂ ਇਹ ਸੋਲ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।
ਮਾਰੂਗਾ।
ਸਾਨੂੰ ਵੀ ਸ਼ਰੇਆਮ ਗਾਲਾਂ ਕੱਢ ਰਿਹਾ ਸਾਨੂੰ ਵੀ ਮੀਡੀਆ ਨੂੰ। ਮੇਰੇ ਹੱਥ ਨਾ ਚੱਕਦੀ ਮੇਰੇ ਤੇ, ਮੈਂ ਤੁਹਾਨੂੰ ਦੱਸਦਾ।
ਨਹੀਂ ਇਹ ਤੇ ਨਵਾਂ ਚੋਦੀਆਂ ਆਂਦਾ ਨਹੀਂ।
ਲੁਧਿਆਣਾ ਦੇ ਬੱਸ ਸਟੈਂਡ ਦੇ ਬਾਹਰ ਸ਼ਰਾਬੀ ਟ੍ਰੈਫਿਕ ਪੁਲਿਸ ਮੁਲਾਜ਼ਮ ਦੀ ਲੋਕਾਂ ਨਾਲ ਝਗੜਾ ਕਰਦਿਆਂ ਦੀ ਵੀਡੀਓ ਵਾਇਰਲ ਹੋ ਰਹੀ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਬਾਈਕ ਅਤੇ ਹੋਰਨਾਂ ਵਾਹਨਾਂ ਤੇ ਨੰਬਰ ਪਲੇਟ ਲੱਗੇ ਹੋਣ ਦੇ ਬਾਵਜੂਦ ਵੀ ਨੰਬਰ ਪਲੇਟ ਨਾ ਲੱਗੇ ਹੋਣ ਦੀ ਗੱਲ ਕਹਿ ਕੇ ਪੁਲਿਸ ਮੁਲਾਜ਼ਮ ਦੇ ਵੱਲੋਂ ਲੋਕਾਂ ਦੇ ਨਾਲ ਬਹਿਸ ਕੀਤੀ ਜਾ ਰਹੀ ਹੈ। ਇਸ ਦੌਰਾਨ ਉਸਨੇ ਸਿੱਧੂ ਮੂਸੇਵਾਲਾ ਸਟਾਈਲ ਦੇ ਵਿੱਚ ਪੱਟਾਂ ਤੇ ਥਾਪੀ ਵੀ ਮਾਰੀ ਅਤੇ ਕਿਹਾ ਕਿ ਜੱਟ ਕਿਸੇ ਤੋਂ ਡਰਦਾ ਨਹੀਂ। ਇੰਨਾ ਹੀ ਨਹੀਂ, ਬਹਿਸ ਕਰਦੇ ਹੋਏ ਮੁਲਾਜ਼ਮ ਨੇ ਲੋਕਾਂ ਤੇ ਹੱਥ ਚੁੱਕਣ ਦੀ ਵੀ ਕੋਸ਼ਿਸ਼ ਕੀਤੀ। ਜਦੋਂ ਪੱਤਰਕਾਰ ਦੇ ਵੱਲੋਂ ਉਸ ਦੀ ਵੀਡੀਓ ਬਣਾਈ ਗਈ ਤਾਂ ਉਸ ਨੇ ਉਸ ਨੂੰ ਵੀ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੇ ਕਿਹਾ, ਇੰਨਾ ਹੀ ਨਹੀਂ, ਉਸ ਦੇ ਵੱਲੋਂ ਗੰਦੇ ਗੰਦੇ ਇਸ਼ਾਰੇ ਵੀ ਕੀਤੇ ਗਏ। ਪੁਲਿਸ ਮੁਲਾਜ਼ਮ ਦੀ ਇਸ ਤਰ੍ਹਾਂ ਦੀ ਹਰਕਤ ਨੂੰ ਦੇਖ ਕੇ ਲੋਕਾਂ ਨੇ ਉਸ ਦਾ ਕਾਫੀ ਮਜ਼ਾਕ ਵੀ ਉਡਾਇਆ। ਇਸ ਮੁਲਾਜ਼ਮ ਨੇ ਕਰੀਬ ਅੱਧਾ ਘੰਟਾ ਬੱਸ ਸਟੈਂਡ ਨੇੜੇ ਕਾਫੀ ਡਰਾਮਾ ਕੀਤਾ। ਲੋਕਾਂ ਨੇ ਦੱਸਿਆ ਕਿ ਟ੍ਰੈਫਿਕ ਮੁਲਾਜ਼ਮ ਪੈਸੇ ਦੀ ਮੰਗ ਕਰ ਰਿਹਾ ਸੀ।
ਚਲੋ ਚਲੋ, ਕੋਈ ਨਹੀਂ, ਕੋਈ ਨਹੀਂ।
ਲੈ ਫੜ ਲੈ, ਲੈ ਫੜ ਲੈ, ਵੀਡੀਓ ਬਣਾ, ਜੋ ਬਣਾਉਣੀ ਬਣਾ।
ਨਾ ਬਾਜੀ ਨਾ।
ਜੱਟ ਹੀ ਬਣਾ ਲੈ। ਆ ਟੱਕਰ ਦੇ ਅੰਮ੍ਰਿਤਸਰ ਦਾ।
ਉਹ ਨਾ।
ਕਰਦਾ ਨਹੀਂ ਇਹ ਜੱਟ ਆ।
ਉਹ ਨਾ ਭਰਾ, ਨਾ ਭਰਾ।
ਰੋਕਦਾ ਹੀ।
ਉਹ ਨਾ ਵੀਰੇ, ਨਾ।
ਪਤਾ ਨਹੀਂ ਕੀ ਕਰਦਾ, ਮਾਰੂਗਾ।
ਸਾਨੂੰ ਵੀ ਸ਼ਰੇਆਮ ਗਾਲਾਂ ਕੱਢ ਰਿਹਾ ਸਾਨੂੰ ਵੀ ਮੀਡੀਆ ਨੂੰ। ਮੇਰੇ ਹੱਥ ਨਾ ਚੱਕਦੀ ਮੇਰੇ ਤੇ, ਮੈਂ ਤੈਨੂੰ ਦੱਸਦਾ। ਹਾਂ ਹਾਂ, ਹੱਥ ਨਾ ਚੱਕ ਲਈ ਮੇਰੇ ਤੇ, ਮੈਂ ਤੈਨੂੰ ਦੱਸੀ। ਹਾਂ।
ਲੈ ਫੜ ਲੈ, ਵੀਡੀਓ ਬਣਾ ਲਾ।
ਐ ਤੇਰੇ ਸਿੱਧੂ ਮੂਸੇ ਵਾਲਾ।
ਤੋੜਾ।
ਆ ਭੰਗੜਾ ਵੀ ਪਾਉਣਗੇ ਬਾਈ।
ਟਾਟਾ ਟੂਟਾ ਨਹੀਂ, ਮੈਂ ਕਿਸੇ ਤੋਂ ਕਰ ਗਿਆ। ਮਿਲੀ ਟਾਟਾ ਪ੍ਰਿਸ਼ਾ ਲੜਿਆ। ਖਿੱਚਾ ਖਿੱਚਾ ਜੱਟ ਦੀ ਤਰਦਾ ਨਹੀਂ ਇਹ ਦੀ ਨਵਾਂ ਚੋਦੀਆਂ ਆਂਦਾ ਨਹੀਂ ਇਹ ਸੋਲ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।
ਮਾਰੂਗਾ।
ਸਾਨੂੰ ਵੀ ਸ਼ਰੇਆਮ ਗਾਲਾਂ ਕੱਢ ਰਿਹਾ ਸਾਨੂੰ ਵੀ ਮੀਡੀਆ ਨੂੰ। ਮੇਰੇ ਹੱਥ ਨਾ ਚੱਕਦੀ ਮੇਰੇ ਤੇ, ਮੈਂ ਤੈਨੂੰ ਦੱਸਦਾ।
ਨਹੀਂ ਇਹ ਦੀ ਨਵਾਂ ਚੋਦੀਆਂ ਆਂਦਾ ਨਹੀਂ।
ਲੁਧਿਆਣਾ ਦੇ ਬੱਸ ਸਟੈਂਡ ਦੇ ਬਾਹਰ ਸ਼ਰਾਬੀ ਟ੍ਰੈਫਿਕ ਪੁਲਿਸ ਮੁਲਾਜ਼ਮ ਦੀ ਲੋਕਾਂ ਨਾਲ ਝਗੜਾ ਕਰਦਿਆਂ ਦੀ ਵੀਡੀਓ ਵਾਇਰਲ ਹੋ ਰਹੀ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਬਾਈਕ ਅਤੇ ਹੋਰਨਾਂ ਵਾਹਨਾਂ ਤੇ ਨੰਬਰ ਪਲੇਟ ਲੱਗੇ ਹੋਣ ਦੇ ਬਾਵਜੂਦ ਵੀ ਨੰਬਰ ਪਲੇਟ ਨਾ ਲੱਗੇ ਹੋਣ ਦੀ ਗੱਲ ਕਹਿ ਕੇ ਪੁਲਿਸ ਮੁਲਾਜ਼ਮ ਦੇ ਵੱਲੋਂ ਲੋਕਾਂ ਦੇ ਨਾਲ ਬਹਿਸ ਕੀਤੀ ਜਾ ਰਹੀ ਹੈ। ਇਸ ਦੌਰਾਨ ਉਸਨੇ ਸਿੱਧੂ ਮੂਸੇਵਾਲਾ ਸਟਾਈਲ ਦੇ ਵਿੱਚ ਪੱਟਾਂ ਤੇ ਥਾਪੀ ਵੀ ਮਾਰੀ ਅਤੇ ਕਿਹਾ ਕਿ ਜੱਟ ਕਿਸੇ ਤੋਂ ਡਰਦਾ ਨਹੀਂ। ਇੰਨਾ ਹੀ ਨਹੀਂ, ਬਹਿਸ ਕਰਦੇ ਹੋਏ ਮੁਲਾਜ਼ਮ ਨੇ ਲੋਕਾਂ ਤੇ ਹੱਥ ਚੁੱਕਣ ਦੀ ਵੀ ਕੋਸ਼ਿਸ਼ ਕੀਤੀ। ਜਦੋਂ ਪੱਤਰਕਾਰ ਦੇ ਵੱਲੋਂ ਉਸ ਦੀ ਵੀਡੀਓ ਬਣਾਈ ਗਈ ਤਾਂ ਉਸ ਨੇ ਉਸ ਨੂੰ ਵੀ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੇ ਕਿਹਾ, ਇੰਨਾ ਹੀ ਨਹੀਂ, ਉਸ ਦੇ ਵੱਲੋਂ ਗੰਦੇ ਗੰਦੇ ਇਸ਼ਾਰੇ ਵੀ ਕੀਤੇ ਗਏ। ਪੁਲਿਸ ਮੁਲਾਜ਼ਮ ਦੀ ਇਸ ਤਰ੍ਹਾਂ ਦੀ ਹਰਕਤ ਨੂੰ ਦੇਖ ਕੇ ਲੋਕਾਂ ਨੇ ਉਸ ਦਾ ਕਾਫੀ ਮਜ਼ਾਕ ਵੀ ਉਡਾਇਆ। ਇਸ ਮੁਲਾਜ਼ਮ ਨੇ ਕਰੀਬ ਅੱਧਾ ਘੰਟਾ ਬੱਸ ਸਟੈਂਡ ਨੇੜੇ ਕਾਫੀ ਡਰਾਮਾ ਕੀਤਾ। ਲੋਕਾਂ ਨੇ ਦੱਸਿਆ ਕਿ ਟ੍ਰੈਫਿਕ ਮੁਲਾਜ਼ਮ ਪੈਸੇ ਦੀ ਮੰਗ ਕਰ ਰਿਹਾ ਸੀ।
ਚਲੋ ਚਲੋ, ਕੋਈ ਨਹੀਂ, ਕੋਈ ਨਹੀਂ।
ਲੈ ਫੜ ਲੈ, ਲੈ ਫੜ ਲੈ, ਵੀਡੀਓ ਬਣਾ, ਜੋ ਬਣਾਉਣੀ ਬਣਾ।
ਨਾ ਬਾਜੀ ਨਾ।
ਜੱਟ ਹੀ ਬਣਾ ਲੈ। ਆ ਟੱਕਰ ਦੇ ਅੰਮ੍ਰਿਤਸਰ ਦਾ।
ਉਹ ਨਾ।
ਕਰਦਾ ਨਹੀਂ ਇਹ ਜੱਟ।
ਉਹ ਨਾ ਭਰਾ, ਨਾ ਭਰਾ।
ਰੋਕਦਾ ਹੀ।
ਉਹ ਨਾ ਵੀਰੇ, ਨਾ।
ਪਤਾ ਨਹੀਂ ਕੀ ਕਰਦਾ, ਮਾਰੂਗਾ।
ਸਾਨੂੰ ਵੀ ਸ਼ਰੇਆਮ ਗਾਲਾਂ ਕੱਢ ਰਿਹਾ ਸਾਨੂੰ ਵੀ ਮੀਡੀਆ ਨੂੰ। ਮੇਰੇ ਹੱਥ ਨਾ ਚੱਕਦੀ ਮੇਰੇ ਤੇ, ਮੈਂ ਤੈਨੂੰ ਦੱਸਦਾ। ਹਾਂ ਹਾਂ, ਹੱਥ ਨਾ ਚੱਕ ਲਈ ਮੇਰੇ ਤੇ, ਮੈਂ ਤੈਨੂੰ ਦੱਸੀ ਹਾਂ।
ਲੈ ਫੜ ਲੈ, ਵੀਡੀਓ ਬਣਾ ਲਾ ਜਾ।
ਐ ਤੇਰੇ ਸਿੱਧੂ ਮੂਸੇ ਵਾਲਾ।
ਤੋੜਾ।
ਆ ਭੰਗੜਾ ਵੀ ਪਾਉਣਗੇ ਬਾਈ।
ਟਾਟਾ ਟੂਟਾ ਨਹੀਂ, ਮੈਂ ਕਿਸੇ ਤੋਂ ਨੌਕਰੀ ਕਰ ਗਿਆ। ਮਿਲੀ ਟਾਟਾ ਪ੍ਰੀਸ਼ਾ ਲੜਿਆ ਖਿੱਚਾ ਖਿੱਚਾ ਜੱਟ ਦੀ ਤਰਦਾ ਨਹੀਂ ਇਹ ਤੇ ਨਵਾਂ ਚੋਦੀਆਂ ਆਂਦਾ ਨਹੀਂ ਇਹ ਸੋਲ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।
ਮਾਰੂਗਾ।
ਸਾਨੂੰ ਵੀ ਸ਼ਰੇਆਮ ਗਾਲਾਂ ਕੱਢ ਰਿਹਾ ਸਾਨੂੰ ਵੀ ਮੀਡੀਆ ਨੂੰ। ਮੇਰੇ ਹੱਥ ਨਾ ਚੱਕਦੀ ਮੇਰੇ ਤੇ, ਮੈਂ ਤੈਨੂੰ ਦੱਸਦਾ।
ਨਹੀਂ ਇਹ ਤੇ ਨਵਾਂ ਚੋਦੀਆਂ ਆਂਦਾ ਨਹੀਂ।
ਲੁਧਿਆਣਾ ਦੇ ਬੱਸ ਸਟੈਂਡ ਦੇ ਬਾਹਰ ਸ਼ਰਾਬੀ ਟ੍ਰੈਫਿਕ ਪੁਲਿਸ ਮੁਲਾਜ਼ਮ ਦੀ ਲੋਕਾਂ ਨਾਲ ਝਗੜਾ ਕਰਦਿਆਂ ਦੀ ਵੀਡੀਓ ਵਾਇਰਲ ਹੋ ਰਹੀ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਬਾਈਕ ਅਤੇ ਹੋਰਨਾਂ ਵਾਹਨਾਂ ਤੇ ਨੰਬਰ ਪਲੇਟ ਲੱਗੇ ਹੋਣ ਦੇ ਬਾਵਜੂਦ ਵੀ ਨੰਬਰ ਪਲੇਟ ਨਾ ਲੱਗੇ ਹੋਣ ਦੀ ਗੱਲ ਕਹਿ ਕੇ ਪੁਲਿਸ ਮੁਲਾਜ਼ਮ ਦੇ ਵੱਲੋਂ ਲੋਕਾਂ ਦੇ ਨਾਲ ਬਹਿਸ ਕੀਤੀ ਜਾ ਰਹੀ ਹੈ। ਇਸ ਦੌਰਾਨ ਉਸਨੇ ਸਿੱਧੂ ਮੂਸੇਵਾਲਾ ਸਟਾਈਲ ਦੇ ਵਿੱਚ ਪੱਟਾਂ ਤੇ ਥਾਪੀ ਵੀ ਮਾਰੀ ਅਤੇ ਕਿਹਾ ਕਿ ਜੱਟ ਕਿਸੇ ਤੋਂ ਡਰਦਾ ਨਹੀਂ। ਇੰਨਾ ਹੀ ਨਹੀਂ, ਬਹਿਸ ਕਰਦੇ ਹੋਏ ਮੁਲਾਜ਼ਮ ਨੇ ਲੋਕਾਂ ਤੇ ਹੱਥ ਚੁੱਕਣ ਦੀ ਵੀ ਕੋਸ਼ਿਸ਼ ਕੀਤੀ। ਜਦੋਂ ਪੱਤਰਕਾਰ ਦੇ ਵੱਲੋਂ ਉਸ ਦੀ ਵੀਡੀਓ ਬਣਾਈ ਗਈ ਤਾਂ ਉਸ ਨੇ ਉਸ ਨੂੰ ਵੀ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੇ ਕਿਹਾ, ਇੰਨਾ ਹੀ ਨਹੀਂ, ਉਸ ਦੇ ਵੱਲੋਂ ਗੰਦੇ ਗੰਦੇ ਇਸ਼ਾਰੇ ਵੀ ਕੀਤੇ ਗਏ। ਪੁਲਿਸ ਮੁਲਾਜ਼ਮ ਦੀ ਇਸ ਤਰ੍ਹਾਂ ਦੀ ਹਰਕਤ ਨੂੰ ਦੇਖ ਕੇ ਲੋਕਾਂ ਨੇ ਉਸ ਦਾ ਕਾਫੀ ਮਜ਼ਾਕ ਵੀ ਉਡਾਇਆ। ਇਸ ਮੁਲਾਜ਼ਮ ਨੇ ਕਰੀਬ ਅੱਧਾ ਘੰਟਾ ਬੱਸ ਸਟੈਂਡ ਨੇੜੇ ਕਾਫੀ ਡਰਾਮਾ ਕੀਤਾ। ਲੋਕਾਂ ਨੇ ਦੱਸਿਆ ਕਿ ਟ੍ਰੈਫਿਕ ਮੁਲਾਜ਼ਮ ਪੈਸੇ ਦੀ ਮੰਗ ਕਰ ਰਿਹਾ ਸੀ।
ਚਲੋ ਚਲੋ, ਕੋਈ ਨਹੀਂ, ਕੋਈ ਨਹੀਂ।
ਲੈ ਫੜ ਲੈ, ਲੈ ਫੜ ਲੈ, ਵੀਡੀਓ ਬਣਾ, ਜੋ ਬਣਾਉਣੀ ਬਣਾ।
ਨਾ।
ਜੱਟ ਹੀ ਬਣਾ ਲੈ।
ਬਾਜੀ ਨਾ।
ਆ ਟੱਕਰ ਦੇ ਅੰਮ੍ਰਿਤਸਰ ਦਾ।
ਉਹ ਨਾ।
ਕਰਦਾ ਨਹੀਂ ਇਹ ਜੱਟ।
ਉਹ ਨਾ ਭਰਾ, ਨਾ ਭਰਾ।
ਰੋਕਦਾ ਹੀ।
ਉਹ ਨਾ ਵੀਰੇ, ਨਾ।
ਪਤਾ ਨਹੀਂ ਕੀ ਕਰਦਾ, ਮਾਰੂਗਾ।
ਸਾਨੂੰ ਵੀ ਸ਼ਰੇਆਮ ਗਾਲਾਂ ਕੱਢ ਰਿਹਾ ਸਾਨੂੰ ਵੀ ਮੀਡੀਆ ਨੂੰ। ਮੇਰੇ ਹੱਥ ਨਾ ਚੱਕਦੀ ਮੇਰੇ ਤੇ, ਮੈਂ ਤੈਨੂੰ ਦੱਸਦਾ। ਹਾਂ ਹਾਂ, ਹੱਥ ਨਾ ਚੱਕ ਲਈ ਮੇਰੇ ਤੇ, ਮੈਂ ਤੈਨੂੰ ਦੱਸੀ ਹਾਂ।
ਲੈ ਫੜ ਲੈ, ਵੀਡੀਓ ਬਣਾ ਲਾ ਜਾ।
ਐ ਤੇਰੇ ਸਿੱਧੂ ਮੂਸੇ ਵਾਲਾ।
ਆ ਭੰਗੜਾ ਵੀ ਪਾਉਣਗੇ ਬਾਈ।
ਡਾਟਾ ਟੁੱਟਦਾ ਨਹੀਂ, ਮੈਂ ਕਿਸੇ ਤੋਂ ਨੌਕਰੀ ਕਰ ਗਿਆ। ਮਿਲੀ ਟਾਟਾ ਪ੍ਰੀਸ਼ਾ ਲੜਿਆ। ਖਿੱਚਾ ਖਿੱਚਾ ਜੱਟ ਦੀ ਤਰਦਾ ਨਹੀਂ ਇਹ ਤੇ ਨਵਾਂ ਚੋਦੀਆਂ ਆਂਦਾ ਨਹੀਂ ਇਹ ਸੋਲ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।
ਮਾਰੂਗਾ।
ਸਾਨੂੰ ਵੀ ਸ਼ਰੇਆਮ ਗਾਲਾਂ ਕੱਢ ਰਿਹਾ ਸਾਨੂੰ ਵੀ ਮੀਡੀਆ ਨੂੰ। ਮੇਰੇ ਹੱਥ ਨਾ ਚੱਕਦੀ ਮੇਰੇ ਤੇ, ਮੈਂ ਤੁਹਾਨੂੰ ਦੱਸਦਾ।
ਨਹੀਂ ਇਹ ਤੇ ਨਵਾਂ ਚੋਦੀਆਂ ਆਂਦਾ ਨਹੀਂ।
ਲੁਧਿਆਣਾ ਦੇ ਬੱਸ ਸਟੈਂਡ ਦੇ ਬਾਹਰ ਸ਼ਰਾਬੀ ਟ੍ਰੈਫਿਕ ਪੁਲਿਸ ਮੁਲਾਜ਼ਮ ਦੀ ਲੋਕਾਂ ਨਾਲ ਝਗੜਾ ਕਰਦਿਆਂ ਦੀ ਵੀਡੀਓ ਵਾਇਰਲ ਹੋ ਰਹੀ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਬਾਈਕ ਅਤੇ ਹੋਰਨਾਂ ਵਾਹਨਾਂ ਤੇ ਨੰਬਰ ਪਲੇਟ ਲੱਗੇ ਹੋਣ ਦੇ ਬਾਵਜੂਦ ਵੀ ਨੰਬਰ ਪਲੇਟ ਨਾ ਲੱਗੇ ਹੋਣ ਦੀ ਗੱਲ ਕਹਿ ਕੇ ਪੁਲਿਸ ਮੁਲਾਜ਼ਮ ਦੇ ਵੱਲੋਂ ਲੋਕਾਂ ਦੇ ਨਾਲ ਬਹਿਸ ਕੀਤੀ ਜਾ ਰਹੀ ਹੈ। ਇਸ ਦੌਰਾਨ ਉਸਨੇ ਸਿੱਧੂ ਮੂਸੇਵਾਲਾ ਸਟਾਈਲ ਦੇ ਵਿੱਚ ਪੱਟਾਂ ਤੇ ਥਾਪੀ ਵੀ ਮਾਰੀ ਅਤੇ ਕਿਹਾ ਕਿ ਜੱਟ ਕਿਸੇ ਤੋਂ ਡਰਦਾ ਨਹੀਂ। ਇੰਨਾ ਹੀ ਨਹੀਂ, ਬਹਿਸ ਕਰਦੇ ਹੋਏ ਮੁਲਾਜ਼ਮ ਨੇ ਲੋਕਾਂ ਤੇ ਹੱਥ ਚੁੱਕਣ ਦੀ ਵੀ ਕੋਸ਼ਿਸ਼ ਕੀਤੀ। ਜਦੋਂ ਪੱਤਰਕਾਰ ਦੇ ਵੱਲੋਂ ਉਸ ਦੀ ਵੀਡੀਓ ਬਣਾਈ ਗਈ ਤਾਂ ਉਸ ਨੇ ਉਸ ਨੂੰ ਵੀ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੇ ਕਿਹਾ, ਇੰਨਾ ਹੀ ਨਹੀਂ, ਉਸ ਦੇ ਵੱਲੋਂ ਗੰਦੇ ਗੰਦੇ ਇਸ਼ਾਰੇ ਵੀ ਕੀਤੇ ਗਏ। ਪੁਲਿਸ ਮੁਲਾਜ਼ਮ ਦੀ ਇਸ ਤਰ੍ਹਾਂ ਦੀ ਹਰਕਤ ਨੂੰ ਦੇਖ ਕੇ ਲੋਕਾਂ ਨੇ ਉਸ ਦਾ ਕਾਫੀ ਮਜ਼ਾਕ ਵੀ ਉਡਾਇਆ। ਇਸ ਮੁਲਾਜ਼ਮ ਨੇ ਕਰੀਬ ਅੱਧਾ ਘੰਟਾ ਬੱਸ ਸਟੈਂਡ ਨੇੜੇ ਕਾਫੀ ਡਰਾਮਾ ਕੀਤਾ। ਲੋਕਾਂ ਨੇ ਦੱਸਿਆ ਕਿ ਟ੍ਰੈਫਿਕ ਮੁਲਾਜ਼ਮ ਪੈਸੇ ਦੀ ਮੰਗ ਕਰ ਰਿਹਾ ਸੀ।
ਚਲੋ ਚਲੋ, ਕੋਈ ਨਹੀਂ, ਕੋਈ ਨਹੀਂ।
ਲੈ ਫੜ ਲੈ, ਲੈ ਫੜ ਲੈ, ਵੀਡੀਓ ਬਣਾ, ਜੋ ਬਣਾਉਣੀ ਬਣਾ।
ਨਾ।
ਜੱਟ ਹੀ ਬਣਾ ਲੈ।
ਬਾਜੀ ਨਾ।
ਆ ਟੱਕਰ ਦੇ ਅੰਮ੍ਰਿਤਸਰ ਦਾ।
ਉਹ ਨਾ।
ਕਰਦਾ ਨਹੀਂ ਇਹ ਜੱਟ।
ਉਹ ਨਾ ਭਰਾ, ਨਾ ਭਰਾ।
ਰੋਕਦਾ ਹੀ।
ਉਹ ਨਾ ਵੀਰੇ, ਨਾ।
ਪਤਾ ਨਹੀਂ ਕੀ ਕਰਦਾ, ਮਾਰੂਗਾ।
ਸਾਨੂੰ ਵੀ ਸ਼ਰੇਆਮ ਗਾਲਾਂ ਕੱਢ ਰਿਹਾ ਸਾਨੂੰ ਵੀ ਮੀਡੀਆ ਨੂੰ। ਮੇਰੇ ਹੱਥ ਨਾ ਚੱਕਦੀ ਮੇਰੇ ਤੇ, ਮੈਂ ਤੁਹਾਨੂੰ ਦੱਸਦਾ। ਹਾਂ ਹਾਂ, ਹੱਥ ਨਾ ਚੱਕ ਲਈ ਮੇਰੇ ਤੇ, ਮੈਂ ਤੁਹਾਨੂੰ ਦੱਸੀ। ਹਾਂ।
ਲੈ ਫੜ ਲੈ, ਵੀਡੀਓ ਬਣਾ ਲਾ।
ਆ ਤੇਰੇ ਸਿੱਧੂ ਮੂਸੇ ਵਾਲਾ। ਆ ਭੰਗੜਾ ਵੀ ਪਾਉਣਗੇ ਬਾਈ।
ਡਾਟਾ ਟੁੱਟਦਾ ਨਹੀਂ, ਮੈਂ ਕਿਸੇ ਤੋਂ ਨੌਕਰੀ ਕਰ ਗਿਆ। ਮਿਲੀ ਟਾਟਾ ਪ੍ਰੀਸ਼ਾ ਲੜਿਆ। ਖਿੱਚਾ ਖਿੱਚਾ ਜੱਟ ਦੀ ਤਰਦਾ ਨਹੀਂ ਇਹ ਤੇ ਨਵਾਂ ਚੋਦੀਆਂ ਆਂਦਾ ਨਹੀਂ ਇਹ ਸੋਲ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।
ਮਾਰੂਗਾ।
ਸਾਨੂੰ ਵੀ ਸ਼ਰੇਆਮ ਗਾਲਾਂ ਕੱਢ ਰਿਹਾ ਸਾਨੂੰ ਵੀ ਮੀਡੀਆ ਨੂੰ। ਮੇਰੇ ਹੱਥ ਨਾ ਚੱਕਦੀ ਮੇਰੇ ਤੇ, ਮੈਂ ਤੁਹਾਨੂੰ ਦੱਸਦਾ।
ਨਹੀਂ ਇਹ ਤੇ।
ਨਵਾਂ ਚੋਦੀਆਂ ਆਂਦਾ ਨਹੀਂ।
ਲੁਧਿਆਣਾ ਦੇ ਬੱਸ ਸਟੈਂਡ ਦੇ ਬਾਹਰ ਸ਼ਰਾਬੀ ਟ੍ਰੈਫਿਕ ਪੁਲਿਸ ਮੁਲਾਜ਼ਮ ਦੀ ਲੋਕਾਂ ਨਾਲ ਝਗੜਾ ਕਰਦਿਆਂ ਦੀ ਵੀਡੀਓ ਵਾਇਰਲ ਹੋ ਰਹੀ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਬਾਈਕ ਅਤੇ ਹੋਰਨਾਂ ਵਾਹਨਾਂ ਤੇ ਨੰਬਰ ਪਲੇਟ ਲੱਗੇ ਹੋਣ ਦੇ ਬਾਵਜੂਦ ਵੀ ਨੰਬਰ ਪਲੇਟ ਨਾ ਲੱਗੇ ਹੋਣ ਦੀ ਗੱਲ ਕਹਿ ਕੇ ਪੁਲਿਸ ਮੁਲਾਜ਼ਮ ਦੇ ਵੱਲੋਂ ਲੋਕਾਂ ਦੇ ਨਾਲ ਬਹਿਸ ਕੀਤੀ ਜਾ ਰਹੀ ਹੈ। ਇਸ ਦੌਰਾਨ ਉਸਨੇ ਸਿੱਧੂ ਮੂਸੇਵਾਲਾ ਸਟਾਈਲ ਦੇ ਵਿੱਚ ਪੱਟਾਂ ਤੇ ਥਾਪੀ ਵੀ ਮਾਰੀ ਅਤੇ ਕਿਹਾ ਕਿ ਜੱਟ ਕਿਸੇ ਤੋਂ ਡਰਦਾ ਨਹੀਂ। ਇੰਨਾ ਹੀ ਨਹੀਂ, ਬਹਿਸ ਕਰਦੇ ਹੋਏ ਮੁਲਾਜ਼ਮ ਨੇ ਲੋਕਾਂ ਤੇ ਹੱਥ ਚੁੱਕਣ ਦੀ ਵੀ ਕੋਸ਼ਿਸ਼ ਕੀਤੀ। ਜਦੋਂ ਪੱਤਰਕਾਰ ਦੇ ਵੱਲੋਂ ਉਸ ਦੀ ਵੀਡੀਓ ਬਣਾਈ ਗਈ ਤਾਂ ਉਸ ਨੇ ਉਸ ਨੂੰ ਵੀ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੇ ਕਿਹਾ, ਇੰਨਾ ਹੀ ਨਹੀਂ, ਉਸ ਦੇ ਵੱਲੋਂ ਗੰਦੇ ਗੰਦੇ ਇਸ਼ਾਰੇ ਵੀ ਕੀਤੇ ਗਏ। ਪੁਲਿਸ ਮੁਲਾਜ਼ਮ ਦੀ ਇਸ ਤਰ੍ਹਾਂ ਦੀ ਹਰਕਤ ਨੂੰ ਦੇਖ ਕੇ ਲੋਕਾਂ ਨੇ ਉਸ ਦਾ ਕਾਫੀ ਮਜ਼ਾਕ ਵੀ ਉਡਾਇਆ। ਇਸ ਮੁਲਾਜ਼ਮ ਨੇ ਕਰੀਬ ਅੱਧਾ ਘੰਟਾ ਬੱਸ ਸਟੈਂਡ ਨੇੜੇ ਕਾਫੀ ਡਰਾਮਾ ਕੀਤਾ। ਲੋਕਾਂ ਨੇ ਦੱਸਿਆ ਕਿ ਟ੍ਰੈਫਿਕ ਮੁਲਾਜ਼ਮ ਪੈਸੇ ਦੀ ਮੰਗ ਕਰ ਰਿਹਾ ਸੀ।
ਚਲੋ ਚਲੋ, ਕੋਈ ਨਹੀਂ, ਕੋਈ ਨਹੀਂ।
ਲੈ ਫੜ ਲੈ, ਲੈ ਫੜ ਲੈ, ਵੀਡੀਓ ਬਣਾ, ਜੋ ਬਣਾਉਣੀ ਬਣਾ।
ਨਾ।
ਜੱਟ ਹੀ ਬਣਾ ਲੈ।
ਬਾਜੀ ਨਾ।
ਆ ਟੱਕਰ ਦੇ ਅੰਮ੍ਰਿਤਸਰ ਦਾ।
ਉਹ ਨਾ।
ਕਰਦਾ ਨਹੀਂ ਇਹ ਜੱਟ।
ਉਹ ਨਾ ਭਰਾ, ਨਾ ਭਰਾ।
ਰੋਕਦਾ ਹੀ।
ਉਹ ਨਾ ਵੀਰੇ, ਨਾ।
ਪਤਾ ਨਹੀਂ ਕੀ ਕਰਦਾ, ਮਾਰੂਗਾ।
ਸਾਨੂੰ ਵੀ ਸ਼ਰੇਆਮ ਗਾਲਾਂ ਕੱਢ ਰਿਹਾ ਸਾਨੂੰ ਵੀ ਮੀਡੀਆ ਨੂੰ। ਮੇਰੇ ਹੱਥ ਨਾ ਚੱਕਦੀ ਮੇਰੇ ਤੇ, ਮੈਂ ਤੈਨੂੰ ਦੱਸਦਾ। ਹਾਂ ਹਾਂ, ਹੱਥ ਨਾ ਚੱਕ ਲਈ ਮੇਰੇ ਤੇ, ਮੈਂ ਤੈਨੂੰ ਦੱਸੀ। ਹਾਂ।
ਲੈ ਫੜ ਲੈ, ਵੀਡੀਓ ਬਣਾ ਲਾ।
ਆ ਤੇਰੇ ਸਿੱਧੂ ਮੂਸੇ ਵਾਲਾ।
ਤੋੜਾ।
ਆ ਭੰਗੜਾ ਵੀ ਪਾਉਣਗੇ ਬਾਈ।
ਟਾਟਾ ਟੂਟਾ ਨਹੀਂ, ਮੈਂ ਕਿਸੇ ਤੋਂ ਨੌਕਰੀ ਕਰ ਗਿਆ। ਮੇਰੀ ਟਾਟਾ ਪ੍ਰੀਸ਼ਾ ਲੜਿਆ। ਖਿੱਚਾ ਖਿੱਚਾ ਜੱਟ ਦੀ ਤਰਦਾ ਨਹੀਂ ਇਹ ਤੇ ਨਵਾਂ ਚੋਦੀਆਂ ਆਂਦਾ ਨਹੀਂ ਇਹ ਸੋਲ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।
ਮਾਰੂਗਾ।
ਸਾਨੂੰ ਵੀ ਸ਼ਰੇਆਮ ਗਾਲਾਂ ਕੱਢ ਰਿਹਾ ਸਾਨੂੰ ਵੀ ਮੀਡੀਆ ਨੂੰ। ਮੇਰੇ ਹੱਥ ਨਾ ਚੱਕਦੀ ਮੇਰੇ ਤੇ, ਮੈਂ ਤੈਨੂੰ ਦੱਸਦਾ।
ਨਹੀਂ ਇਹ ਤੇ ਨਵਾਂ ਚੋਦੀਆਂ ਆਂਦਾ ਨਹੀਂ।
ਲੁਧਿਆਣਾ ਦੇ ਬੱਸ ਸਟੈਂਡ ਦੇ ਬਾਹਰ ਸ਼ਰਾਬੀ ਟ੍ਰੈਫਿਕ ਪੁਲਿਸ ਮੁਲਾਜ਼ਮ ਦੀ ਲੋਕਾਂ ਨਾਲ ਝਗੜਾ ਕਰਦਿਆਂ ਦੀ ਵੀਡੀਓ ਵਾਇਰਲ ਹੋ ਰਹੀ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਬਾਈਕ ਅਤੇ ਹੋਰਨਾਂ ਵਾਹਨਾਂ ਤੇ ਨੰਬਰ ਪਲੇਟ ਲੱਗੇ ਹੋਣ ਦੇ ਬਾਵਜੂਦ ਵੀ ਨੰਬਰ ਪਲੇਟ ਨਾ ਲੱਗੇ ਹੋਣ ਦੀ ਗੱਲ ਕਹਿ ਕੇ ਪੁਲਿਸ ਮੁਲਾਜ਼ਮ ਦੇ ਵੱਲੋਂ ਲੋਕਾਂ ਦੇ ਨਾਲ ਬਹਿਸ ਕੀਤੀ ਜਾ ਰਹੀ ਹੈ। ਇਸ ਦੌਰਾਨ ਉਸਨੇ ਸਿੱਧੂ ਮੂਸੇਵਾਲਾ ਸਟਾਈਲ ਦੇ ਵਿੱਚ ਪੱਟਾਂ ਤੇ ਥਾਪੀ ਵੀ ਮਾਰੀ ਅਤੇ ਕਿਹਾ ਕਿ ਜੱਟ ਕਿਸੇ ਤੋਂ ਡਰਦਾ ਨਹੀਂ। ਇੰਨਾ ਹੀ ਨਹੀਂ, ਬਹਿਸ ਕਰਦੇ ਹੋਏ ਮੁਲਾਜ਼ਮ ਨੇ ਲੋਕਾਂ ਤੇ ਹੱਥ ਚੁੱਕਣ ਦੀ ਵੀ ਕੋਸ਼ਿਸ਼ ਕੀਤੀ। ਜਦੋਂ ਪੱਤਰਕਾਰ ਦੇ ਵੱਲੋਂ ਉਸ ਦੀ ਵੀਡੀਓ ਬਣਾਈ ਗਈ ਤਾਂ ਉਸ ਨੇ ਉਸ ਨੂੰ ਵੀ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੇ ਕਿਹਾ, ਇੰਨਾ ਹੀ ਨਹੀਂ, ਉਸ ਦੇ ਵੱਲੋਂ ਗੰਦੇ ਗੰਦੇ ਇਸ਼ਾਰੇ ਵੀ ਕੀਤੇ ਗਏ। ਪੁਲਿਸ ਮੁਲਾਜ਼ਮ ਦੀ ਇਸ ਤਰ੍ਹਾਂ ਦੀ ਹਰਕਤ ਨੂੰ ਦੇਖ ਕੇ ਲੋਕਾਂ ਨੇ ਉਸ ਦਾ ਕਾਫੀ ਮਜ਼ਾਕ ਵੀ ਉਡਾਇਆ। ਇਸ ਮੁਲਾਜ਼ਮ ਨੇ ਕਰੀਬ ਅੱਧਾ ਘੰਟਾ ਬੱਸ ਸਟੈਂਡ ਨੇੜੇ ਕਾਫੀ ਡਰਾਮਾ ਕੀਤਾ। ਲੋਕਾਂ ਨੇ ਦੱਸਿਆ ਕਿ ਟ੍ਰੈਫਿਕ ਮੁਲਾਜ਼ਮ ਪੈਸੇ ਦੀ ਮੰਗ ਕਰ ਰਿਹਾ ਸੀ।
ਚਲੋ ਚਲੋ, ਕੋਈ ਨਹੀਂ, ਕੋਈ ਨਹੀਂ।
ਲੈ ਫੜ ਲੈ, ਲੈ ਫੜ ਲੈ, ਵੀਡੀਓ ਬਣਾ, ਜੋ ਬਣਾਉਣੀ ਬਣਾ।
ਨਾ ਬਾਜੀ ਨਾ।
ਜੱਟ ਹੀ ਬਣਾ ਲੈ। ਟੱਕਰ ਦੇ ਅੰਮ੍ਰਿਤਸਰ ਦਾ।
ਉਹ ਨਾ।
ਕਰਦਾ ਨਹੀਂ ਇਹ ਜੱਟ।
ਉਹ ਨਾ ਭਰਾ, ਨਾ ਭਰਾ।
ਰੋਕਦਾ ਹੀ।
ਉਹ ਨਾ ਵੀਰੇ, ਨਾ।
ਪਤਾ ਨਹੀਂ ਕੀ ਕਰਦਾ, ਮਾਰੂਗਾ।
ਸਾਨੂੰ ਵੀ ਸ਼ਰੇਆਮ ਗਾਲਾਂ ਕੱਢ ਰਿਹਾ ਸਾਨੂੰ ਵੀ ਮੀਡੀਆ ਨੂੰ। ਮੇਰੇ ਹੱਥ ਨਾ ਚੱਕਦੀ ਮੇਰੇ ਤੇ, ਮੈਂ ਤੈਨੂੰ ਦੱਸਦਾ। ਹਾਂ ਹਾਂ, ਹੱਥ ਨਾ ਚੱਕ ਲਈ ਮੇਰੇ ਤੇ, ਮੈਂ ਤੈਨੂੰ ਦੱਸੀ। ਹਾਂ।
ਲੈ ਫੜ ਲੈ, ਵੀਡੀਓ ਬਣਾ ਲਾ।
ਆ ਤੇਰੇ ਸਿੱਧੂ ਮੂਸੇ ਵਾਲਾ।
ਤੋੜਾ।
ਆ ਭੰਗੜਾ ਵੀ ਪਾਉਣਗੇ ਬਾਈ।
ਟਾਟਾ ਟੂਟਾ ਨਹੀਂ, ਮੈਂ ਕਿਸੇ ਤੋਂ ਨੌਕਰੀ ਕਰ ਗਿਆ। ਮਿਲੀ ਟਾਟਾ ਪ੍ਰੀਸ਼ਾ ਲੜਿਆ। ਖਿੱਚਾ ਖਿੱਚਾ ਜੱਟ ਦੀ ਤਰਦਾ ਨਹੀਂ ਇਹ ਤੇ ਨਵਾਂ ਚੋਦੀਆਂ ਆਂਦਾ ਨਹੀਂ ਇਹ ਸੋਲ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।
ਮਾਰੂਗਾ।
ਸਾਨੂੰ ਵੀ ਸ਼ਰੇਆਮ ਗਾਲਾਂ ਕੱਢ ਰਿਹਾ ਸਾਨੂੰ ਵੀ ਮੀਡੀਆ ਨੂੰ। ਮੇਰੇ ਹੱਥ ਨਾ ਚੱਕਦੀ ਮੇਰੇ ਤੇ, ਮੈਂ ਤੈਨੂੰ ਦੱਸਦਾ।
ਨਹੀਂ ਇਹ ਤੇ ਨਵਾਂ ਚੋਦੀਆਂ ਆਂਦਾ ਨਹੀਂ।
ਲੁਧਿਆਣਾ ਦੇ ਬੱਸ ਸਟੈਂਡ ਦੇ ਬਾਹਰ ਸ਼ਰਾਬੀ ਟ੍ਰੈਫਿਕ ਪੁਲਿਸ ਮੁਲਾਜ਼ਮ ਦੀ ਲੋਕਾਂ ਨਾਲ ਝਗੜਾ ਕਰਦਿਆਂ ਦੀ ਵੀਡੀਓ ਵਾਇਰਲ ਹੋ ਰਹੀ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਬਾਈਕ ਅਤੇ ਹੋਰਨਾਂ ਵਾਹਨਾਂ ਤੇ ਨੰਬਰ ਪਲੇਟ ਲੱਗੇ ਹੋਣ ਦੇ ਬਾਵਜੂਦ ਵੀ ਨੰਬਰ ਪਲੇਟ ਨਾ ਲੱਗੇ ਹੋਣ ਦੀ ਗੱਲ ਕਹਿ ਕੇ ਪੁਲਿਸ ਮੁਲਾਜ਼ਮ ਦੇ ਵੱਲੋਂ ਲੋਕਾਂ ਦੇ ਨਾਲ ਬਹਿਸ ਕੀਤੀ ਜਾ ਰਹੀ ਹੈ। ਇਸ ਦੌਰਾਨ ਉਸਨੇ ਸਿੱਧੂ ਮੂਸੇਵਾਲਾ ਸਟਾਈਲ ਦੇ ਵਿੱਚ ਪੱਟਾਂ ਤੇ ਥਾਪੀ ਵੀ ਮਾਰੀ ਅਤੇ ਕਿਹਾ ਕਿ ਜੱਟ ਕਿਸੇ ਤੋਂ ਡਰਦਾ ਨਹੀਂ। ਇੰਨਾ ਹੀ ਨਹੀਂ, ਬਹਿਸ ਕਰਦੇ ਹੋਏ ਮੁਲਾਜ਼ਮ ਨੇ ਲੋਕਾਂ ਤੇ ਹੱਥ ਚੁੱਕਣ ਦੀ ਵੀ ਕੋਸ਼ਿਸ਼ ਕੀਤੀ। ਜਦੋਂ ਪੱਤਰਕਾਰ ਦੇ ਵੱਲੋਂ ਉਸ ਦੀ ਵੀਡੀਓ ਬਣਾਈ ਗਈ ਤਾਂ ਉਸ ਨੇ ਉਸ ਨੂੰ ਵੀ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੇ ਕਿਹਾ, ਇੰਨਾ ਹੀ ਨਹੀਂ, ਉਸ ਦੇ ਵੱਲੋਂ ਗੰਦੇ ਗੰਦੇ ਇਸ਼ਾਰੇ ਵੀ ਕੀਤੇ ਗਏ। ਪੁਲਿਸ ਮੁਲਾਜ਼ਮ ਦੀ ਇਸ ਤਰ੍ਹਾਂ ਦੀ ਹਰਕਤ ਨੂੰ ਦੇਖ ਕੇ ਲੋਕਾਂ ਨੇ ਉਸ ਦਾ ਕਾਫੀ ਮਜ਼ਾਕ ਵੀ ਉਡਾਇਆ। ਇਸ ਮੁਲਾਜ਼ਮ ਨੇ ਕਰੀਬ ਅੱਧਾ ਘੰਟਾ ਬੱਸ ਸਟੈਂਡ ਨੇੜੇ ਕਾਫੀ ਡਰਾਮਾ ਕੀਤਾ। ਲੋਕਾਂ ਨੇ ਦੱਸਿਆ ਕਿ ਟ੍ਰੈਫਿਕ ਮੁਲਾਜ਼ਮ ਪੈਸੇ ਦੀ ਮੰਗ ਕਰ ਰਿਹਾ ਸੀ।
ਚਲੋ ਚਲੋ, ਕੋਈ ਨਹੀਂ, ਕੋਈ ਨਹੀਂ।
ਲੈ ਫੜ ਲੈ, ਲੈ ਫੜ ਲੈ, ਵੀਡੀਓ ਬਣਾ, ਜੋ ਬਣਾਉਣੀ ਬਣਾ।
ਨਾ ਬਾਜੀ ਨਾ।
ਜੱਟ ਹੀ ਬਣਾ ਲੈ। ਆ ਟੱਕਰ ਦੇ ਅੰਮ੍ਰਿਤਸਰ ਦਾ।
ਉਹ ਨਾ।
ਕਰਦਾ ਨਹੀਂ ਇਹ ਜੱਟ।
ਉਹ ਨਾ ਭਰਾ, ਨਾ ਭਰਾ।
ਰੋਕਦਾ ਹੀ।
ਉਹ ਨਾ ਵੀਰੇ, ਨਾ।
ਪਤਾ ਨਹੀਂ ਕੀ ਕਰਦਾ, ਮਾਰੂਗਾ।
ਸਾਨੂੰ ਵੀ ਸ਼ਰੇਆਮ ਗਾਲਾਂ ਕੱਢ ਰਿਹਾ ਸਾਨੂੰ ਵੀ ਮੀਡੀਆ ਨੂੰ। ਮੇਰੇ ਹੱਥ ਨਾ ਚੱਕਦੀ ਮੇਰੇ ਤੇ, ਮੈਂ ਤੈਨੂੰ ਦੱਸਦਾ। ਹਾਂ ਹਾਂ, ਹੱਥ ਨਾ ਚੱਕ ਲਈ ਮੇਰੇ ਤੇ, ਮੈਂ ਤੈਨੂੰ ਦੱਸੀ। ਹਾਂ।
ਲੈ ਫੜ ਲੈ, ਵੀਡੀਓ ਬਣਾ ਲਾ ਜਾ।
ਆ ਤੇਰੇ ਸਿੱਧੂ ਮੂਸੇ ਵਾਲਾ।
ਢੋਲਾ।
ਆ ਭੰਗੜਾ ਵੀ ਪਾਉਣਗੇ ਬਾਈ।
ਡਾਟਾ ਟੁੱਟਦਾ ਨਹੀਂ, ਮੈਂ ਕਿਸੇ ਤੋਂ ਨੌਕਰੀ ਕਰ ਗਿਆ। ਮਿਲੀ ਟਾਟਾ ਪ੍ਰੀਸ਼ਾ ਲੜਿਆ ਖਿੱਚਾ ਖਿੱਚਾ ਜੱਟ ਦੀ ਤਰਦਾ ਨਹੀਂ ਇਹ ਤੇ ਨਵਾਂ ਚੋਦੀਆਂ ਆਂਦਾ ਨਹੀਂ ਇਹ ਸੋਲ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।
ਮਾਰੂਗਾ।
ਸਾਨੂੰ ਵੀ ਸ਼ਰੇਆਮ ਗਾਲਾਂ ਕੱਢ ਰਿਹਾ ਸਾਨੂੰ ਵੀ ਮੀਡੀਆ ਨੂੰ। ਮੇਰੇ ਹੱਥ ਨਾ ਚੱਕਦੀ ਮੇਰੇ ਤੇ, ਮੈਂ ਤੈਨੂੰ ਦੱਸਦਾ।
ਨਹੀਂ ਇਹ ਤੇ ਨਵਾਂ ਚੋਦੀਆਂ ਆਂਦਾ ਨਹੀਂ।
ਲੁਧਿਆਣਾ ਦੇ ਬੱਸ ਸਟੈਂਡ ਦੇ ਬਾਹਰ ਸ਼ਰਾਬੀ ਟ੍ਰੈਫਿਕ ਪੁਲਿਸ ਮੁਲਾਜ਼ਮ ਦੀ ਲੋਕਾਂ ਨਾਲ ਝਗੜਾ ਕਰਦਿਆਂ ਦੀ ਵੀਡੀਓ ਵਾਇਰਲ ਹੋ ਰਹੀ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਬਾਈਕ ਅਤੇ ਹੋਰਨਾਂ ਵਾਹਨਾਂ ਤੇ ਨੰਬਰ ਪਲੇਟ ਲੱਗੇ ਹੋਣ ਦੇ ਬਾਵਜੂਦ ਵੀ ਨੰਬਰ ਪਲੇਟ ਨਾ ਲੱਗੇ ਹੋਣ ਦੀ ਗੱਲ ਕਹਿ ਕੇ ਪੁਲਿਸ ਮੁਲਾਜ਼ਮ ਦੇ ਵੱਲੋਂ ਲੋਕਾਂ ਦੇ ਨਾਲ ਬਹਿਸ ਕੀਤੀ ਜਾ ਰਹੀ ਹੈ। ਇਸ ਦੌਰਾਨ ਉਸਨੇ ਸਿੱਧੂ ਮੂਸੇਵਾਲਾ ਸਟਾਈਲ ਦੇ ਵਿੱਚ ਪੱਟਾਂ ਤੇ ਥਾਪੀ ਵੀ ਮਾਰੀ ਅਤੇ ਕਿਹਾ ਕਿ ਜੱਟ ਕਿਸੇ ਤੋਂ ਡਰਦਾ ਨਹੀਂ। ਇੰਨਾ ਹੀ ਨਹੀਂ, ਬਹਿਸ ਕਰਦੇ ਹੋਏ ਮੁਲਾਜ਼ਮ ਨੇ ਲੋਕਾਂ ਤੇ ਹੱਥ ਚੁੱਕਣ ਦੀ ਵੀ ਕੋਸ਼ਿਸ਼ ਕੀਤੀ। ਜਦੋਂ ਪੱਤਰਕਾਰ ਦੇ ਵੱਲੋਂ ਉਸ ਦੀ ਵੀਡੀਓ ਬਣਾਈ ਗਈ ਤਾਂ ਉਸ ਨੇ ਉਸ ਨੂੰ ਵੀ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੇ ਕਿਹਾ, ਇੰਨਾ ਹੀ ਨਹੀਂ, ਉਸ ਦੇ ਵੱਲੋਂ ਗੰਦੇ ਗੰਦੇ ਇਸ਼ਾਰੇ ਵੀ ਕੀਤੇ ਗਏ। ਪੁਲਿਸ ਮੁਲਾਜ਼ਮ ਦੀ ਇਸ ਤਰ੍ਹਾਂ ਦੀ ਹਰਕਤ ਨੂੰ ਦੇਖ ਕੇ ਲੋਕਾਂ ਨੇ ਉਸ ਦਾ ਕਾਫੀ ਮਜ਼ਾਕ ਵੀ ਉਡਾਇਆ। ਇਸ ਮੁਲਾਜ਼ਮ ਨੇ ਕਰੀਬ ਅੱਧਾ ਘੰਟਾ ਬੱਸ ਸਟੈਂਡ ਨੇੜੇ ਕਾਫੀ ਡਰਾਮਾ ਕੀਤਾ। ਲੋਕਾਂ ਨੇ ਦੱਸਿਆ ਕਿ ਟ੍ਰੈਫਿਕ ਮੁਲਾਜ਼ਮ ਪੈਸੇ ਦੀ ਮੰਗ ਕਰ ਰਿਹਾ ਸੀ।
ਚਲੋ ਚਲੋ, ਕੋਈ ਨਹੀਂ, ਕੋਈ ਨਹੀਂ।
ਲੈ ਫੜ ਲੈ, ਲੈ ਫੜ ਲੈ, ਵੀਡੀਓ ਬਣਾ, ਜੋ ਬਣਾਉਣੀ ਬਣਾ।
ਨਾ।
ਜੱਟ ਹੀ ਬਣਾ ਲੈ।
ਬਾਜੀ ਨਾ।
ਆ ਟੱਕਰ ਦੇ ਅੰਮ੍ਰਿਤਸਰ ਦਾ।
ਉਹ ਨਾ।
ਕਰਦਾ ਨਹੀਂ ਇਹ ਜੱਟ।
ਉਹ ਨਾ ਭਰਾ, ਨਾ ਭਰਾ।
ਰੋਕਦਾ ਹੀ।
ਉਹ ਨਾ ਵੀਰੇ, ਨਾ।
ਪਤਾ ਨਹੀਂ ਕੀ ਕਰਦਾ, ਮਾਰੂਗਾ।
ਸਾਨੂੰ ਵੀ ਸ਼ਰੇਆਮ ਗਾਲਾਂ ਕੱਢ ਰਿਹਾ ਸਾਨੂੰ ਵੀ ਮੀਡੀਆ ਨੂੰ। ਮੇਰੇ ਹੱਥ ਨਾ ਚੱਕਦੀ ਮੇਰੇ ਤੇ, ਮੈਂ ਤੈਨੂੰ ਦੱਸਦਾ। ਹਾਂ ਹਾਂ, ਹੱਥ ਨਾ ਚੱਕ ਲਈ ਮੇਰੇ ਤੇ, ਮੈਂ ਤੈਨੂੰ ਦੱਸੀ। ਹਾਂ।
ਲੈ ਫੜ ਲੈ, ਵੀਡੀਓ ਬਣਾ ਲਾ ਜਾ।
ਆ ਤੇਰੇ ਸਿੱਧੂ ਮੂਸੇ ਵਾਲਾ।
ਆ ਭੰਗੜਾ ਵੀ ਪਾਉਣਗੇ ਬਾਈ।
ਟਾਟਾ ਟੂਟਾ ਨਹੀਂ, ਮੈਂ ਕਿਸੇ ਤੋਂ ਕਰ ਗਿਆ। ਮੇਰੀ ਟਾਟਾ ਪ੍ਰੀਸ਼ਾ ਲੜਿਆ ਛੱਡ ਯਾਰ। ਖਿੱਚਾ ਖਿੱਚਾ ਜੱਟ ਦੀ ਤਰਦਾ ਮੇਰੇ ਏਰੀਏ ਦੀ ਨਵਾਂ ਚੋਦੀਆਂ।